ਕਿੰਨਾ ਵੱਡਾ ਚੈਲੰਜ ਸੀਗਾ ਬਹੁਤ ਹੀ ਘੱਟ ਘੰਟੇ ਚ ਤੁਸੀਂ ਟੈਸਟ ਕੀਤਾ ਦੇਖੋ ਇਹ ਅੱਜ ਬੜਾ ਅਨਫੋਰਚੂਨੇਟ ਇਸੀਡੈਂਟ ਹੋਇਆ ਸੀਗਾ ਤਕਰੀਬਨ ਪੌਣੇ 3 ਵਜੇ ਬੱਚੇ ਨੂੰ ਕਿਨੈਪ ਕੀਤਾ ਗਿਆ ਸੀ ਔਰ ਜਦੋਂ ਸਾਨੂੰ ਪਤਾ ਲੱਗਿਆ ਅੱਜ ਮੈਂ ਵੀ ਪਠਾਨਕੋਟ ਸੀ ਸੀਗਾ ਮੈਂ ਔਰ ਐਸਐਸ ਵੀਰ ਇਕੱਠੀ ਕਿਸੇ ਜ਼ਰੂਰੀ ਮੀਟਿੰਗ ਤੇ ਸੀਗਾ ਉਸ ਵੇਲੇ ਹੀ ਪੁਲਿਸ ਨੇ ਸਾਡੀ ਸਾਰੀ ਪਠਾਨਕੋਟ ਦੇ ਜਿੰਨੇ ਵੀ ਸਾਡੇ ਅਫਸਰ ਸਾਡੇ ਐਸਐਚਓ ਸਾਹਿਬਾਨਾਂ ਔਰ ਜਿੰਨੇ ਵੀ ਸਾਡੇ ਸਾਰੇ ਕਰਮਚਾਰੀ ਆ ਸਾਰਿਆਂ ਨੇ ਉਸ ਵੇਲੇ ਕੰਮ ਸ਼ੁਰੂ ਕਰ ਦਿੱਤਾ ਗਿਆ ਬੱਚੇ ਦੇ ਪੇਰੈਂਟਸ ਨੂੰ ਵੀ ਉਸੇ ਉਸੇ ਵੇਲੇ ਮਿਲੇ ਔਰ ਜੋ ਵੀ ਜ਼ਰੂਰੀ ਕਦਮ ਸੀ ਅਸੀਂ ਉਹ ਕਦਮ ਲਏ ਸਭ ਤੋਂ ਪਹਿਲੋਂ ਇਦਾਂ ਦੇ ਇਨਸੀਡੈਂਟ 'ਚ ਇਹ ਹੁੰਦਾ ਕਿ ਬੱਚਾ ਸੁਰੱਖਿਅਤ ਘਰ ਵਾਪਸ ਆ ਜਾਏ ਔਰ ਸਾਰੀ ਮਿਹਨਤ ਸਾਡੀ ਪੰਜਾਬ ਪੁਲਿਸ ਨੇ ਇਹਦੇ ਨਾਲ-ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੋ ਚੰਡੀਗੜ੍ਹ ਤੋਂ ਉਹਨਾਂ ਨਾਲ ਵੀ ਉਸ ਵੇਲੇ ਰਾਫਤਾ ਕੀਤਾ ਗਿਆ ਔਰ ਚੰਡੀਗੜ੍ਹ ਤੋਂ ਵੀ ਸਾਨੂੰ ਪੂਰਾ ਟੈਕਨੀਕਲੀ سپورਟ ਕੀਤਾ ਗਿਆ ਔਰ ਅਲਟੀਮੇਟਲੀ ਅਸੀਂ ਹਿਮਾਚਲ ਪੁਲਿਸ ਦਾ ਵੀ ਮੈਂ ਥੈਂਕਸ ਕਰੂੰਗਾ ਹਿਮਾਚਲ ਪੁਲਿਸ ਨੇ ਵੀ ਬਹੁਤ ਇਹਦੇ ਵਿੱਚ ਆਪਣਾ ਵਧੀਆ ਰੋਲ ਅਦਾ ਕੀਤਾ ਔਰ ਸਾਡੂੰ ਪੂਰਾ سپورਟ ਕੀਤਾ ਸਾਡੀ ਪੂਰੀ ਹੈਲਪ ਕੀਤੀ ਹੁਣ ਵੀ ਜਦੋਂ ਬੱਚੇ ਨੂੰ ਬਰਾਮਦ ਕੀਤਾ ਉਸ ਵੇਲੇ ਵੀ ਹਿਮਾਚਲ ਪੁਲਿਸ ਅਫਸਰ ਸਾਡੇ ਨਾਲ ਸੀਗੇ ਔਰ ਅਲਟੀਮੇਟਲੀ ਅਸੀਂ ਬੱਚੇ ਨੂੰ ਰਿਕਵਰ ਕਰਨ 'ਚ ਕਾਮਯਾਬ ਹੋਏ ਆ ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ ਇਹਦੇ 'ਚ ਅਮਿਤ ਰਾਣਾ ਨਾਂ ਦਾ ਇੱਕ ਵਿਅਕਤੀ ਆ ਨੂਰਪੁਰ ਹਿਮਾਚਲ ਦਾ ਔਰ ਉਹਦਾ ਇੱਕ ਸਾਥੀ ਸੋਨੀ ਇਹਨਾਂ ਦੋਨਾਂ ਨੇ ਇਹਦੇ 'ਚ ਕੀਤਾ ਸੀ ਔਰ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਹੋਰ ਕੋਈ ਕੌਣ ਬੰਦੇ ਇਹਦੇ ਵਿੱਚ ਇਨਵੋਲ ਹੈਗੇ ਆ ਅਮਿਤ ਰਾਣਾ ਇੱਕ ਐਕਸ ਬੀਐਸਐਫ ਕਾਂਸਟੇਬਲ ਆ ਜੋ ਡਿਸਮਿਸ ਹੋਇਆ ਹੋਇਆ ਉਹਦੇ ਖਿਲਾਫ ਪੁਰਵੀ ਐਫਆਈਆਰ ਕੇਸ ਜਿਸ ਰਜਿਸਟਰਡ ਹੈਗੇ ਆਂ ਉਹ ਜਿਹੜੀ ਕਾਰ ਦੇ ਵਿੱਚ ਬੱਚੇ ਨੂੰ ਕਿਨੈਪ ਕੀਤਾ ਗਿਆ ਸੀ ਉਹ ਵੀ ਰਿਕਵਰ ਹੋ ਚੁੱਕੀ ਆ ਔਰ ਬਾਕੀ ਹੋਰ ਅਸੀਂ ਅੱਗੇ ਤਫਸੀਲ ਕਰਦੇ ਜਦੋਂ ਤੋਂ ਸਰ ਇਹ ਰੈਕੀ ਕੀਤੀ ਜਾ ਰਹੀ ਹੈ ਮੈਂ ਦੇਖੋ ਇਹ ਜੋ ਸਾਡੀ ਇਨਵੈਸਟੀਗੇਸ਼ਨ ਚ ਆਇਆ ਆ ਪਿਛਲੇ ਤਿੰਨ ਚਾ ਦਿਨਾਂ ਤੋਂ ਇਸ ਚੀਜ਼ ਨੂੰ ਉਹ ਲੱਗੇ ਹੋਏ ਸਨ ਔਰ ਇਹਦੇ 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 ਵਿੱਚ ਕਿਹੜੇ ਬੰਦੇ ਹੋਰ ਕਿੱਥੇ ਤੱਕ ਇਨਵੋਲ ਹੈਗੇ ਆ ਅਸੀਂ ਮੈਂ ਹਲੇ ਹੋਰ ਜ਼ਿਆਦਾ ਨਹੀਂ ਮੈਂ ਤੁਹਾਨੂੰ ਦੱਸ ਸਕੂਗਾ ਔਰ ਵਿਦ ਟਾਈਮ ਜਦੋਂ ਸੀ ਉਹਨਾਂ ਨੂੰ ਅਰੈਸਟ ਕਰ ਲਾਂਗੇ ਫਿਰ ਅਸੀਂ ਸਾਰਾ ਬੱਚਾ ਸਰ ਕਿਹੜੇ ਕਿਹੜੇ ਟੋਰ ਦੇ ਤਾ ਬੱਚਾ ਨੂਰਪੁਰ ਨੂਰਪੁਰ ਤੋਂ ਹਾਂ ਸਰ ਮੋਡਰੋਕ ਸਪੈਂਡਿੰਗ ਕੀ ਸੀ ਜਿਉਂ ਉਹਨਾਂ ਲੋਕਾਂ ਕਾਰ ਤੇ ਆਇਆ ਜੀ ਕਾਰ ਤੇ ਆ ਕੇ ਕਾਰ ਤੇ ਆ ਕੇ ਉਹਨਾਂ ਨੇ Swift ਕਾਰ ਸੀਗੀ ਜਿਦੇ ਚ ਬੱਚੇ ਨੂੰ ਕਿਡਨੈਪ ਕੀਤਾ ਕਾਰ ਵੀ ਰਿਕਵਰ ਹੋ ਚੁੱਕੀ ਹੈ ਡਿਮਾਂਡ ਸਰ ਕੋਈ ਕੀਤੀ ਗਈ ਕੀ ਨੋਟ ਮਿਲੇ ਹੈ ਡਿਮਾਂਡ ਜਦੋਂ ਬੱਚੇ ਨੂੰ ਕਿਡਨੈਪ ਕੀਤਾ ਉਸ ਵੇਲੇ ਉਹਨਾਂ ਨੇ ਇੱਕ ਚਿੱਠੀ ਸੁੱਟਤੀ ਸੀਗੀ ਔਰ ਉਹਦੇ ਵਿੱਚ 2 ਕਰੋੜ ਰੁਪਏ ਦਾ ਰੈਨਸਮ ਮਨੀ ਮੰਗਿਆ ਗਿਆ ਸੀ ਸਰ ਰੰਡੂ ਲਈ ਬੱਚਾ ਚੁੱਕਿਆ ਗਿਆ ਜਾਂ ਗਲੀ ਦੀਪ ਚੱਕ ਰਕਿੰਗ ਦੀ ਨਹੀਂ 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 ਇੱਕ ਬਕਾਇਦਾ ਇਹੀ ਬੱਚਾ ਟਾਰਗੇਟ ਸੀਗਾ ਇਹਨੂੰ ਲੈ ਕੇ ਠੀਕ ਹੈ ਉਹ ਜਾਣ ਪਹਿਚਾਨ ਸੀਗੀ ਇਹਨਾਂ ਨੂੰ ਪਹਿਲੇ ਦੀ ਮੈਂ ਹਲੇ ਹੋਰ ਤੁਹਾਨੂੰ ਇਸ ਵੇਲੇ ਨਹੀਂ ਦੱਸ ਸਕੂਗਾ ਮੈਂ ਜਿਹੜੇ ਮੇਨ ਅਕਿਊਜ਼ ਬੰਦੇ ਆ ਉਹਨਾਂ ਬਾਰੇ ਤੁਹਾਨੂੰ ਦੱਸਦਾ ਔਰ ਉਹ ਕਿੱਦਾਂ ਇੱਥੇ ਤੱਕ ਪਹੁੰਚੇ ਬੱਚੇ ਦਾ ਕਿੱਦਾਂ ਹੋਇਆ ਅਸੀਂ ਫਰਦਰ ਸਾਰੀ ਸਾਡੀ ਇਨਵੈਸਟੀਗੇਸ਼ਨ ਕਰਾਂਗੇ ਸਰ ਜੀ ਰਿਪੋਰਟ ਪਹਿਲਾਂ ਬੈਕਗ੍ਰਾਉਂਡ ਹੈ ਹਾਂ ਅਮਿਤਰਾਣੇ ਦਾ ਹੈ ਜੀ ਮੈਂ ਦੱਸਿਆ ਉਹ ਡਿਸਮਿਸ ਕਨਸਟੇਬਲ ਹੈ ਉੱਥੋਂ ਵੀ ਇਹਨੂੰ ਡਿਸਮਿਸ ਕਰ ਕਿਹੋ ਬੰਦੇ ਇਹਨਾਂ ਨੂੰ ਜਾਣਦੇ ਸੀਗੇ ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ ਕਿ ਇਹ ਹਲੇ ਕਿਉਂਕਿ ਹੁਣੇ ਅਸੀਂ ਪਹਿਲੋਂ ਬੱਚੇ ਨੂੰ ਲੈ ਕੇ ਆਏ ਆ ਸਾਰਾ ਨਰਸਟ੍ਰੇਸ਼ਨ ਦਾ ਪਾਰਟ ਹੈ ਇਹ ਦਾ ਓਕੇ